ਚੀਜ਼ ਹੈਗੀ, ਉਹਨੂੰ ਬਿਲਕੁਲ ਸਿਰੇ ਤੋਂ ਖਤਮ ਕਰਨ ਦੇ ਲਈ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਕੈਬਨਿਟ ਮਿਨਿਸਟਰਸ the, and ਸਾਰੇ ਕੇ ਸਾਰੇ ਐਡਮਿਨਿਸਟ੍ਰੇਸ਼ਨ, ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਸਟ੍ਰਿਕਟ ਇਨਸਟਰਕਸ਼ਨਸ ਹੈ ਕਿ ਅ, ਅ, ਜੋ ਅ, ਇਹ ਡਰੱਗਸ ਦਾ ਜੋ ਇਸ਼ੂ ਹੈਗਾ, ਇਹਦੀ ਕਮਰ ਨੂੰ ਤੋੜਨਾ ਹੈਗਾ, ਤੇ ਉਹ ਖਾਲੀ ਪੁਲਿਸ ਨਹੀਂ ਕਰ ਸਕਦੀ ਹੈਗੀ। ਉਹ ਤੁਸੀਂ ਸਾਰੇ ਵੀ ਸਮਝਦੇ ਹੋ, ਤੁਸੀਂ ਸ- ਸਮਾਜ ਦੇ ਪਾਰਟ ਹੋ ਤੇ ਕੁਛ ਨਾ ਕੁਛ ਅ, ਅ, ਕਿਸੇ ਅਹੁਦੇ ਕੇ ਉੱਪਰ ਹੋ, ਤੁਸੀਂ ਕਿਸੇ ਕਿਸੇ ਅ, ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਤੇ ਇਸ ਕਰਕੇ ਅ, ਤੁਹਾਨੂੰ ਥੋੜਾ ਜਿਹਾ ਜ਼ਿਆਦਾ ਅਸੀਂ ਟਾਰਗੇਟ ਕਰਨਾ ਚਾਹ ਰਹੇ, ਸੋ that ਤੁਸੀਂ ਅ, ਅਗਰ ਪੰਜਾਹ ਬੰਦੇ ਨੂੰ ਅੱਗੇ ਮਿਲਦੇ ਹੋ, ਸੌ ਬੰਦੇ ਨੂੰ ਅੱਗੇ ਮਿਲਦੇ ਹੋ, ਤਾਂ ਤੁਸੀਂ ਸਾਡਾ ਮੈਸੇਜ ਉਹਨਾਂ ਲੋਕਾਂ ਤੱਕ ਪਹੁੰਚਾ ਸਕੋਗੇ। ਤਾਂ ਆ ਸਾਡਾ ਅੱਜ ਦਾ ਆਈਡੀਆ ਸੀਗਾ। ਤੇ ਆਲ ਆਊਟ ਵਾਰ ਦੇ ਅੰਡਰ ਇੱਕ ਤਾਂ ਹੈਗਾ police. Police is one but component. Police enforcement ਵਾਲੇ ਪਾਸੇ ਜ਼ਿਆਦਾ ਕਰ ਸਕਦੀ ਹੈਗੀ ਜਿੱਥੇ ਕ੍ਰਾਈਮ ਹੁੰਦਾ ਹੈਗਾ, ਤੇ ਅਗਰ ਕੋਈ ਡਰੱਗ ਦੀ ਪੈਡਲਿੰਗ ਕਰਦਾ ਕਰਦਾ ਹੈ, ਡਰੱਗ ਨੂੰ ਅੱਗੇ ਵੇਚਦਾ ਹੈਗਾ ਜਾਂ ਡਰੱਗ ਲੈਂਦਾ ਹੈ, ਤੇ ਉਸ ਚੀਜ਼ ਬਾਰੇ ਅ, ਛੋਟੀ ਜਿਹੀ ਵਾਲੇ ਲੋ ਲੋ ਅ, ਇੱਕ ਪੁਲਿਸ ਰਿਸਪੌਂਸਿਬਿਲਿਟੀ ਹੁੰਦੀ ਹੈ, ਉਹਦੇ ਅੰਦਰ ਪੁਲਿਸ ਐਨਫੋਰਸਮੈਂਟ ਵਾਲੇ ਪਾਸੇ ਜ਼ਿਆਦਾ ਕੰਮ ਕਰ ਸਕਦੀ ਹੈ। ਦੂਜਾ ਹੁੰਦਾ ਹੈਗਾ ਇੱਕ ਅਵੇਅਰਨੈਸ ਵਾਲਾ, ਕਿ ਲੋਕਾਂ ਨੂੰ ਪਤਾ ਲੱਗੇ ਕਿ ਡਰੱਗ ਕਿੰਨੀ ਮਾੜੀ ਚੀਜ਼ ਹੈ। ਉਹ ਤੁਸੀਂ ਸਾਰੇ ਆਲਰੇਡੀ ਜਾਣਦੇ ਹੋ, ਬਟ ਫਿਰ ਵੀ ਅ, ਸਾਡਾ ਅ, ਫਰਜ਼ ਹੈਗਾ ਤੁਹਾਨੂੰ ਹੋਰ ਤਰੀਕੇ ਨਾਲ ਦੱਸਣਾ ਕਿ ਤਾਂ ਕਿ ਹੋਰ ਜ਼ਿਆਦਾ ਲੋਕਾਂ ਨੂੰ ਅਵੇਅਰਨੈਸ ਮਿਲੇ ਕਿ ਡਰੱਗਸ ਬਹੁਤ ਜ਼ਿਆਦਾ ਮਾੜੀ ਚੀਜ਼ ਹੈ, ਕਿਵੇਂ ਅੰਦਰੋਂ ਖੋਖਲਾ ਕਰ ਦਿੰਦਾ ਬੰਦੇ ਨੂੰ, ਕਿਵੇਂ ਅ, ਸਮਾਜ ਨੂੰ ਅਫੈਕਟ ਕਰਦਾ ਹੈਗਾ, ਕਿਵੇਂ ਨਸਲ ਨੂੰ ਅਫੈਕਟ ਕਰਦਾ ਹੈਗਾ, ਕਿਵੇਂ ਸਾਡੇ ਭਵਿੱਖ, ਐਜ਼ ਇਨ ਸਾਡੀ ਯੂਥ ਨੂੰ ਅਫੈਕਟ ਕਰਦਾ ਹੈਗਾ। ਤੇ ਅਵੇਅਰਨੈਸ ਵਾਲੇ ਪੱਖੋਂ ਸਾਨੂੰ ਤੁਹਾਡੀ ਸਾਰਿਆਂ ਦੀ ਹੀ ਅ, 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 ਸਹਿਯੋਗ ਦੀ ਅ, ਜ਼ਰੂਰਤ ਪਏਗੀ। ਅ, ਉਹਦੇ ਵਿੱਚ ਮੀਡੀਆ ਵਾਲੇ ਸਾਡੇ ਸਾਥੀ ਵੀ ਅ, ਸਾਡਾ ਸਹਿ- ਸਹਿਯੋਗ ਦੇਣ। ਆਲਰੇਡੀ ਉਹ ਦਿੰਦੇ ਹੈ, ਤੁਸੀਂ ਵੀ ਸਾਰੇ ਦਿੰਦੇ ਹੋ। ਹੁਣ ਅਸੀਂ ਤੁਹਾਡੇ ਤੋਂ ਹੋਰ ਜ਼ਿਆਦਾ ਤੁਹਾਡੇ ਸਹਿਯੋਗ ਦੀ ਗੁਜ਼ਾਰਿਸ਼ ਕਰਦੇ ਹਾਂ। ਤੇ ਜੀ- ਤੀਜੀ ਚੀਜ਼ ਹੁੰਦੀ ਹੈਗੀ ਡਰੱਗਸ ਨੂੰ ਕੰਟਰੋਲ ਕਰਨ ਦੇ ਵਿੱਚ ਡੀ ਐਡਿਕਸ਼ਨ। ਹੁਣ ਡੀ ਐਡਿਕਸ਼ਨ ਦੇ ਵਿੱਚ ਸਿੱਧਾ ਸਿੱਧਾ ਪ- ਅ, ਪੁਲਿਸ ਦਾ ਰੋਲ ਨਹੀਂ ਹੁੰਦਾ ਹੈਗਾ। ਡਾਕਟਰ ਸਾਹਿਬ, ਤੁਸੀਂ ਇੱਥੇ ਹੀ ਆ ਜਾਓ ਪਲੀਜ਼। ਤੇ ਅ, ਸਾਡੇ ਕੌਰ ਜੀ ਅਸੀਂ ਬੁਲਾਏ ਹੋਏ, ਇਹ ਸਾਡੇ ਹੋਰ ਸੈਂਟਰਸ ਦੇ ਵਿੱਚ ਸਾਈਕੈਟ੍ਰਿਸਟ ਦਾ ਕੰਮ ਕਰਦੇ ਹੈ ਇਨ ਖੰਨਾ, ਤੇ ਇੱਥੇ ਇਹਨਾਂ ਦਾ ਰੋਲ ਹੈਗਾ, ਡਾਕਟਰ ਫਰੈਟਰਨਿਟੀ ਦਾ ਰੋਲ ਹੈਗਾ, ਤੁਹਾਡੇ ਸਾਰਿਆਂ ਦਾ ਰੋਲ ਹੈਗਾ, ਇਨਕਲੂਡਿੰਗ ਮੀਡੀਆ ਦਾ ਰੋਲ ਹੈਗਾ। ਇੱਥੇ ਪੁਲਿਸ ਕੀ ਕਰ ਸਕਦੀ ਹੈ? ਕਿਉਂਕਿ ਪੁਲਿਸ ਦੇ ਕੋਲ ਅ, ਇੱਕ ਅ, ਵਰਦੀ ਅ, ਕੀ ਵਜ੍ਹਾ ਸੇ ਸਾਡੇ ਕੋਲ ਇੱਕ ਪਾਵਰ ਆ ਜਾਂਦੀ ਹੈ ਕਿ ਅਸੀਂ ਲੋਕਾਂ ਦੇ ਕੋਲ ਅ, ਅ, ਲੋਕਾਂ ਤੱਕ ਪਹੁੰਚ ਸਕਦੇ ਹਾਂ। ਪ- ਵਰਦੀ ਸਾਨੂੰ ਇੱਕ ਅ, ਅ, ਉਹ ਦੇ ਦਿੰਦੀ ਹੈ, ਵਿਜ਼ਿਬਿਲਿਟੀ ਦੇ ਦਿੰਦੀ ਹੈ ਤੇ ਇੱਕ visible face of government police ਬਣ ਜਾਂਦੀ ਹੈ। ਤੇ ਕਿਉਂਕਿ ਅਸੀਂ ਵਿਜ਼ੀਬਲ ਪਾਰਟ ਆਫ ਗਵਰਨਮੈਂਟ ਤੁਸੀਂ
ਕਿ ਅਫਸਰਾਂ ਦੀਆਂ ਬਦਲੀਆਂ ਇੰਨੀਆਂ ਹੁੰਦੀਆਂ ਨੇ, ਕੋਈ ਵੀ ਸਕੀਮ ਨਾ ਪ੍ਰੋਗਰਾਮ ਬਣਾ ਸਕਦਾ ਅਫਸਰ। ਤੁਸੀਂ ਐਸਐਸਪੀ ਖੰਨਾ ਦੇਖ ਲਓ, ਐਸਐਚਓ ਪੈਲ ਦੇਖ ਲਓ, ਐਸਐਚਓ ਮਲੌਦ, ਐਸਐਚਓ, ਉਹਨਾਂ ਦਾ ਰਿਕਾਰਡ ਕੱਢ ਕੇ ਦੇਖ ਲਓ, ਕਿੰਨੀਆਂ ਛੇਤੀ ਛੇਤੀ ਹੁੰਦੀਆਂ ਨੇ। ਉਹਨੂੰ ਕੰਸੀਡਰੇਬਲ ਸਮਾਂ ਮਿਲੇ ਅਫਸਰ ਨੂੰ ਔਰ ਉਹ ਆਪਣੀ ਸਕੀਮ ਲਾਗੂ ਕਰ ਸਕੇ, ਆਪਣੇ ਸੈੱਲ ਬਣਾ ਕੇ। ਜੇ ਉਹ ਉਹ ਚਾਹੁੰਦਾ ਦਿਲੋਂ ਕਰਨਾ ਕੁਛ, ਉਹਨੂੰ ਪਤਾ ਹੋਵੇ ਵੀ ਮੈਂ ਇੱਕ ਸਾਲ ਲਈ, ਛੇ ਮਹੀਨੇ ਲਈ, ਡੇਢ ਸਾਲ ਲਈ ਇੱਥੇ ਰਹਿਣਾ ਹੈ ਔਰ ਮੈਂ ਕੁਝ ਕਰਕੇ ਦੇਣਾ ਹੈ। ਜੇ ਉਹ ਕਰਕੇ ਦਊਗਾ ਤਾਂ ਉਹਦਾ ਪੋਜ਼ਿਟਿਵ ਇੰਪ੍ਰੈਸ਼ਨ ਜਾਵੇ ਉੱਪਰ, ਜੇ ਨਹੀਂ ਕਰਦਾ ਤਾਂ ਫਿਰ ਸ਼ੱਕ ਫਿਰ ਬੇਸ਼ੱਕ ਬਦਲੀ ਹੋ ਜਾਏ। ਤੇ ਇਹ ਅਸੀਂ ਅਹ, ਮਤਲਬ ਨੋਟ ਕੀਤਾ ਤੁਹਾਡੇ ਧਿਆਨ 'ਚ ਲਿਆਂਦਾ।
ਇਹ ਇਹ ਤੁਹਾਡਾ, ਦੇਖੋ ਜੀ, ਅਸੀਂ ਤਾਂ ਆਫੀਸਰ ਹੈ, ਅਸੀਂ ਤਾਂ ਆਪਣੀ ਬਦਲੀ ਦੇ ਵਿੱਚ ਸਾਡਾ ਕੋਈ ਸੇ ਨਹੀਂ ਹੁੰਦਾ ਹੈ। ਅਗਰ ਪਬਲਿਕ ਨੂੰ ਲੱਗਦਾ ਹੈ ਔਰ ਪਬਲਿਕ ਅਗਰ ਇਸ ਚੀਜ਼ ਦੀ ਡਿਮਾਂਡ ਰੱਖਦੀ ਹੈ, ਤਾਂ ਉਹ I think public opinion ਸਰਕਾਰ ਦੇ ਸਿਰ ਮੱਥੇ ਹੁੰਦਾ ਹੀ ਹੈਗਾ। ਅਗਰ ਪਬਲਿਕ ਇਸ ਚੀਜ਼ ਦੀ ਡਿਮਾਂਡ ਕਰੇਗੀ ਤਾਂ ਉਹ ਵੀ ਕੰਸੀਡਰ ਹੋਏਗਾ। ਤੁਹਾਡਾ ਮੈਸੇਜ ਮੈਂ ਆਪਣੇ ਚੈਨਲ ਦੇ ਥਰੂ ਸੀਨੀਅਰ ਆਫੀਸਰਸ ਤੱਕ ਮੈਂ ਤੁਹਾਡਾ ਵਾਲਾ ਮੈਸੇਜ ਜ਼ਰੂਰ ਪਹੁੰਚਾ ਦੂੰਗੀ, ਸਰਕਾਰ ਤੱਕ ਵੀ ਜ਼ਰੂਰ ਮੈਂ ਤੁਹਾਡਾ ਮੈਸੇਜ ਪਹੁੰਚਾ ਦੂੰਗੀ।
ਸਰਕਾਰ ਦੇ ਕਰਨ ਵਾਲੇ ਕੰਮ ਹੁੰਦੇ ਆ ਜੀ। ਜਿਸ ਤਰ੍ਹਾਂ ਹੁਣ ਇੱਥੇ ਹੀ ਸਾਡੇ ਇਹਨਾਂ ਭਾਈ ਸਾਹਿਬ ਨਾਲ, ਪੁਲਿਸ ਦੇ ਤੁਹਾਡੇ ਮੁਲਾਜ਼ਮਾਂ ਨਾਲ ਹੀ ਗੱਲ ਹੋ ਰਹੀ ਸੀ ਕਿ ਅਸੀਂ ਜੇ ਫੜਦੇ ਹਾਂ ਨਾ, ਜ਼ਮਾਨਤ ਹੋ ਜਾਂਦੀ ਹੈ। ਜਿੱਥੇ ਸੀਐਮ ਜਾਂ ਪੰਜਾਬ ਸਰਕਾਰ ਕਹਿੰਦੀ ਹੈ ਡੀਜੀਪੀ ਨੂੰ ਜਾਂ ਪੰਜਾਬ ਪੁਲਿਸ ਨੂੰ ਕਿ ਤੁਸੀਂ ਸਖਤੀ ਕਰੋ, ਉੱਥੇ ਉਹਨਾਂ ਨੂੰ ਵੀ ਚਾਹੀਦਾ ਵੀ ਕੋਈ ਕੋਈ ਨਾ ਕੋਈ ਉਹ ਲੈ ਜੋ ਜੋ ਤੁਸੀਂ ਮਤਲਬ ਕਾਨੂੰਨ ਕੋ ਦਾ ਵੀ ਕੁਛ ਐਸਾ ਮਤਲਬ ਪੱਖ ਹੋਵੇ ਕਿ ਉਹਨੂੰ ਜ਼ਮਾਨਤ ਛੇਤੀ ਨਾ ਹੋਵੇ।
ਅ, ਦੇਖੀਏ, ਬੇਲ ਅ, ਮੈਂ ਸਾਰਿਆਂ ਦੇ ਨੌਲੇਜ ਦੇ ਲਈ ਦੱਸ ਦੂੰ, ਬੇਲ ਪ- ਪੁਲਿਸ ਦੇ ਹੱਥ ਦੀ ਚੀਜ਼ ਨਹੀਂ ਹੈ। ਪੁਲਿਸ ਅ, ਬੇਲ ਕੋਰਟ ਦਾ ਮਸਲਾ ਹੈਗਾ, ਕੋਰਟ ਦੇ ਦਿੰਦੀ ਹੈ। ਉਹ ਕਾਨੂੰਨ ਨੂੰ ਚੇਂਜ ਕਰਨ ਦਾ ਜੋ ਹੈਗਾ, ਉਹ ਵੀ ਅਸੀਂ ਅ, ਤੁਹਾਡਾ ਪੁਆਇੰਟ ਲੈ ਕੇ ਸਰਕਾਰ ਤੱਕ ਆਹ ਵਾਲੀ ਚੀਜ਼ ਪਹੁੰਚਾ ਦਿੰਦੇ ਹਾਂ। ਬਟ ਆਹ ਕੋਰਟ ਦਾ ਮਸਲਾ ਹੈਗਾ, ਪੁਲਿਸ ਦਾ ਇਹਦੇ ਵਿੱਚ ਕੋਈ ਰੋਲ ਜ਼ਿਆਦਾ ਹੈ ਨਹੀਂ। ਅਸੀਂ ਲੇਕਿਨ ਫਿਰ ਵੀ ਟਰਾਈ ਕਰਦੇ ਹਾਂ। ਤੁਹਾਡੇ ਸਾਰੇ ਦੀ ਨੌਲੇਜ ਦੇ ਲਈ ਮੈਂ ਦੱਸਣਾ ਚਾਹੁੰਦੀ ਹੂੰ ਕਿ ਹਰ ਜੋ ਵੀ ਬੇਲ ਲੱਗਦੀ ਹੈਗੀ, ਪੁਲਿਸ ਉਹਨੂੰ ਕੰਟੈਸਟ ਹੀ ਕਰਦੀ। ਕੰਟੈਸਟ ਦਾ ਮਤਲਬ ਉਹਦਾ ਵਿਰੋਧ ਹੀ ਕਰਦੀ ਹੈ। ਪੁਲਿਸ ਉੱਥੇ ਖੜਦੀ ਹੈਗੀ ਤਾਂ ਕਿ ਜਿੰਨੇ ਵੀ ਮੁਜਰਿਮ ਹੈ, ਉਹਨਾਂ ਨੂੰ ਜ਼ਮਾਨਤ ਨਾ ਮਿਲੇ। ਫਿਰ ਵੀ ਆਹ ਕੋਰਟ ਦਾ ਮਸਲਾ ਹੈਗਾ ਔਰ ਤੁਹਾਡਾ ਜੋ ਸੁਜੈਸ਼ਨ ਹੈਗਾ, ਅਸੀਂ ਇਹਨੂੰ ਟੇਕ ਅਪ ਕਰਦੇ ਹਾਂ। ਅਸੀਂ ਤੁਹਾਡਾ ਜੋ ਵੀ ਸੁਝਾਅ ਹੈ, ਇਹਨੂੰ ਅਸੀਂ ਪ੍ਰੋਪਰ ਚੈਨਲਾਂ ਦੇ ਰਾਹੀਂ ਸੀਨੀਅਰ ਆਫੀਸਰ ਤੱਕ ਪਹੁੰਚਾ ਦਿੰਦੇ ਹਾਂ।
ਮੁਲਾਜ਼ਮ ਨਸ਼ੇ ਵਾਲੇ ਫੜ ਲਿਆਉਂਦਾ ਤਾਂ ਉਹ ਕੀ ਕਰਦੇ ਨੇ, ਉਹਨਾਂ ਦੀ ਵੀ ਇੱਕ ਯੂਨਿਟ ਬਣੀ ਹੋਈ ਹੈ, ਉਹ ਸਾਰੇ ਮੈਸੇਜ ਦੇ ਦਿੰਦੇ ਨੇ, ਮੈਸੇਜ ਦੇ ਕੇ ਉਹ ਧਰਨਾ ਲਾ ਦਿੰਦੇ ਨੇ।
ਜੀ।
ਤੁਸੀਂ ਧਰਨਾ ਚੁਕਾਉਣ ਦੀ ਮਾਰੇ ਆਪਦੇ ਮੁਲਾਜ਼ਮ ਦੀ ਬਲੀ ਦੇ ਦਿੰਦੇ ਹੋ। ਇਹ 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 ਮੁਲਾਜ਼ਮਾਂ ਨੂੰ ਜੇ ਤੁਸੀਂ ਸ਼ਾਬਾਸ਼ੀ ਦੇਵੋਗੇ ਹੋ ਤਾਂ ਚੰਗਾ।
ਨਹੀਂ, ਅਸੀਂ
ਉਹ ਕੀ ਉਹਨੂੰ ਮੁਲਾਜ਼ਮ ਨੂੰ ਲਾਈਨ ਹਾਜ਼ਰ ਕਰਤਾ, ਉਹਦੇ ਨਾਲ ਆਮ ਮੁਲਾਜ਼ਮਾਂ ਦਾ ਤੁਹਾਡਿਆਂ ਦਾ ਦਿਲ ਟੁੱਟ ਜਾਂਦਾ ਵੀ ਮੈਂ ਕਾਹਨੂੰ ਕੰਮ ਕਰਾਂ। ਇਹ ਕੰਮ ਵੀ ਤਾਂ ਪੁਲਿਸ ਘੱਟ ਕਰ ਰਹੀ ਹੈ ਜੀ।
ਅੱਛਾ ਚਲੋ, ਮੈਂ ਆਹ ਵਾਲੀ ਚੀਜ਼ ਦੇ ਵੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਦੇਖੀਏ, ਵਨ ਆਫ the incident ਦਾ ਮੈਨੂੰ ਨਹੀਂ ਪਤਾ।
ਉਹਨਾਂ ਦੇ ਫੜ ਕੇ ਪੰਜ ਚਾਰ ਬੰਦਿਆਂ ਦੇ ਹੋਰਾਂ ਤੇ ਜਿਹੜੇ ਧਰਨਾ ਲਾਉਂਦੇ ਨੇ, ਪਰਚਾ ਦਿਓ ਸੰਕਾਂ ਤੇ।
देखिए, एक एक सेकंड, ਇੱਕ ਸੈਕਿੰਡ ਸਰਦਾਰ ਜੀ, ਇੱਕ ਸੈਕਿੰਡ। ਦੇਖੀਏ, ਇੱਕ ਆਧੇ ਇਨਸੀਡੈਂਟ ਦਾ ਤਾਂ ਮੈਂ ਨਹੀਂ ਉਹ ਦੱਸ ਸਕਦੀ ਮੈਂ ਓਵਰਆਲ, ਕਿਉਂਕਿ ਮੈਂ ਵੀ ਹੁਣੇ ਇੱਥੇ ਨਵੀਂ ਆਈ ਹੂੰ।
ਤੇ ਮੈਂ ਤੁਹਾਨੂੰ ਉੱਦਾਂ ਦੱਸਣਾ ਚਾਹੁੰਦੀ ਆ ਵੀ ਸਾਰਿਆਂ ਦੇ ਲਈ ਕਿ ਅ, ਜੋ ਸਾਡੇ ਪ੍ਰੈਜ਼ੈਂਟ ਡੀਜੀਪੀ ਸਾਹਿਬ ਹੈ, ਉਹ ਜੋ ਤੁਸੀਂ ਕਹਿ ਰਹੇ ਹੋ ਸ਼ਾਬਾਸ਼ੀ ਵਾਲਾ, ਉਹ ਉਹਨਾਂ ਨੇ I think ਸਭ ਤੋਂ ਜ਼ਿਆਦਾ ਜੋ ਕਮੈਂਡੇਸ਼ਨ ਡੈਸਕ, ਸਭ ਤੋਂ ਜ਼ਿਆਦਾ ਜੋ ਸੀਸੀ ਵਨ ਸਰਟੀਫਿਕੇਟ ਸਾਡੇ ਹੁੰਦੇ, ਸਭ ਤੋਂ ਜ਼ਿਆਦਾ ਕੈਸ਼ ਰਿਵਾਰਡਸ ਔਰ ਸਭ ਤੋਂ ਜ਼ਿਆਦਾ ਜੋ ਹੱਲਾਸ਼ੇਰੀ ਦੀ ਹੈ, ਉਹ ਆ ਵਾਲੇ ਡੀਜੀਪੀ ਸਾਹਿਬ ਨੇ ਬਹੁਤ ਜ਼ਿਆਦਾ ਦਿੱਤੀ ਹੈ। ਹਲੇ ਆ- ਅੱਗੇ ਵੀ ਦਿੰਦੇ ਰਹਿੰਦੇ ਤੇ ਉਹ ਗੁੱਡ ਵਰਕ ਨੂੰ ਅਪਰੀਸ਼ੀਏਟ ਕਰਦੇ ਹੈ। ਵਨ ਆਫ the incident ਦਾ ਮੈਨੂੰ ਪਤਾ ਨਹੀਂ ਕਿਹੜੇ ਇਨਸੀਡੈਂਟ ਦਾ ਤੁਸੀਂ ਕਹਿ ਰਹੇ ਹੋ, ਪਰ
ਜਿਹੜੇ ਤੁਹਾਡੇ ਤੋਂ ਪਹਿਲਾਂ ਐਸਐਸਪੀ ਸਾਹਿਬ ਗਏ ਨੇ, ਉਹ ਮੁਲਾਜ਼ਮਾਂ ਦੀ ਖਾਸੀ ਮੇਰ ਕਰਦੇ ਸੀਗੇ।
ਚਲਿਏ, ਮੈਂ ਮੈਂ ਪਹਿਲਾਂ ਵਾਲੇ ਦੇ ਤਾਂ ਮੈਂ ਨਹੀਂ ਕਹਿ ਸਕਦੀ ਕੁਝ।
ਜਦੋਂ ਐਸਐਸਪੀ ਉਹ ਨਹੀਂ ਪੈਰ ਲਾਊ, ਮੁਲਾਜ਼ਮ ਗਾਹਾਂ ਕਾਹਨੂੰ ਪੈਰ ਲਾਉਣਗੇ ਜੀ, ਡੀਐਸਪੀ ਜਾਂ ਐਸਐਚ?
ਚਲਿਏ, ਪਹਿਲੇ ਵਾਲੇ ਦੇ ਤੇ ਨਹੀਂ ਗੱਲ ਕਰਦੇ, ਮੈਂ ਉਹਨਾਂ ਦੇ ਬਾਰੇ ਨਹੀਂ ਕਹਿ ਸਕਦੀ ਕੁਝ, ਮੈਨੂੰ ਪਤਾ ਵੀ ਨਹੀਂ ਕਿਸ ਇਨਸੀਡੈਂਟ ਬਾਰੇ ਤੁਸੀਂ ਕਹਿ ਰਹੇ ਹੋ।
ਹਾਂ, ਚਲੋ ਉਹ ਤਾਂ ਠੀਕ ਹੈ ਜੀ, ਜਾਣੀ ਮੁਲਾਜ਼ਮਾਂ ਦੀ, ਜਿਹੜੇ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਤੇ ਘੱਟੋ ਘੱਟ ਐਸਐਸਪੀ ਦਾ ਸਿਰ ਤੇ ਹੱਥ ਹੋਣਾ ਚਾਹੀਦਾ, ਤਾਂ ਉਹ ਕੰਮ ਕਰਨਗੇ।
ਹਾਂਜੀ, ਨਹੀਂ, ਅਸੀਂ ਅਸੀਂ ਪੂਰਾ ਕਰਦੇ ਹਾਂ। ਨਹੀਂ ਨਹੀਂ, ਅਸੀਂ ਆਪਣੇ ਆਪਣੇ ਮੁਲਾਜ਼ਮਾਂ ਦੇ ਅੱਛੇ ਕੰਮ ਦੇ ਪਿੱਛੇ ਜ਼ਰੂਰ ਖੜੇ, ਲੇਕਿਨ ਅਗਰ ਕੋਈ ਪੁਲਿਸ ਦਾ ਵੀ ਕੋਈ ਮੁਲਾਜ਼ਮ ਅਗਰ ਕੁਝ ਕਿਤੇ ਤੁਹਾਨੂੰ ਲੱਗਦਾ ਹੈਗਾ ਸ- ਕਿ ਕੁਝ ਗਲਤ ਹੋਇਆ ਪੁਲਿਸ ਵੱਲੋਂ, ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ।
ਹਾਂਜੀ।
ਅਸੀਂ ਉਹ ਵੀ ਸੌ- ਜੋ ਸਾਡਾ ਡਿਪਾਰਟਮੈਂਟ ਲਈ ਬਣਦਾ ਹੈਗਾ, ਅਸੀਂ ਜ਼ਰੂਰ ਉਹਦੇ ਉੱਪਰ ਵੀ ਐਕਸ਼ਨ। ਪੰਜਾਬ ਸਰਕਾਰ ਨੇ ਜੋ ਇੱਕ ਮੁਹਿੰਮ ਚਲਾਈ ਹੈ ਨਸ਼ੇ ਵਿਰੁੱਧ ਅ, ਯੁੱਧ, ਉਹਦੇ ਅੰਡਰ ਹੀ ਅ, ਪੰਜਾਬ ਪੁਲਿਸ ਵੱਲੋਂ ਇੱਕ ਸੰਪਰਕ ਮੁਹਿੰਮ ਅ, ਛੇੜੀ ਗਈ ਹੈ, ਜਿ- ਅ, ਜਿਹਦੇ ਅੰਡਰ ਅੱਜ ਅ, ਪੰਜ ਡਿਸਟ੍ਰਿਕਟਸ ਦੇ ਅੰਦਰ ਪਬਲਿਕ ਮੀਟਿੰਗਸ ਕੀਤੀ ਗਈ ਤੇ ਖੰਨਾ ਵੀ ਉਹਨਾਂ ਦੇ ਵਿੱਚੋਂ ਇੱਕ ਸੀਗਾ। ਤੇ ਖੰਨਾ ਪੁਲਿਸ ਨੇ ਅ, ਪੰਤਾਲੀ ਅਲੱਗ-ਅਲੱਗ ਥਾਵਾਂ ਅ, ਦੇ ਅੰਡਰ ਅ, ਦੇ ਅ, ਅ, ਥਾਵਾਂ ਅ, ਮੇ ਟੋਟਲ ਢਾਈ ਤੋਂ ਤਿੰਨ ਹਜ਼ਾਰ ਲੋਕਾਂ ਦੇ ਨਾਲ ਅੱਜ ਮੀਟਿੰਗਸ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ ਸੱਠ ਦੇ ਅਰਾਊਂਡ ਅਸੀਂ ਅ, ਪਿੰਡ ਕਵਰ ਕੀਤੇ ਹੈ। ਅ, ਸਾਡੇ ਵਰਦੀ ਡੀਜੀਪੀ ਸਾਹਿਬ ਵੱਲੋਂ ਇਨ- ਅ, ਦਿਸ਼ਾ ਨਿਰਦੇਸ਼ ਮਿਲੇ ਸੀਗੇ ਸਾਨੂੰ ਕਿ ਲੋਕਾਂ ਦੇ ਨਾਲ ਵਨ ਟੂ ਵਨ ਗੱਲ ਕਰਨੀ ਹੈਗੀ, ਲੋਕਾਂ ਦੇ ਨਾਲ ਟਾਈ ਅਪ ਰੱਖਣਾ ਹੈਗਾ। ਲੋਕੀ ਹੀ ਸਾਨੂੰ ਅ, ਦੱਸਣਗੇ ਕਿੱਥੇ ਡਰੱਗ ਵਿਕਦਾ ਹੈਗਾ ਤੇ ਕਿਵੇਂ ਉਹਦੀ ਰੋਕਥਾਮ ਕੀਤੀ ਜਾ ਸਕਦੀ ਹੈ। ਤੇ ਅੱਜ ਦੀ ਮੁਹਿੰਮ ਉਹੀ ਚੀਜ਼ ਨੂੰ ਫੋਲੋ ਕਰਦੇ ਹੋਏ ਸੀਗੀ। ਤੇ ਅ, ਜਦੋਂ ਅੱਜ ਮੈਂ ਵੀ ਆਪ ਪਿੰਡਾਂ ਦਾ ਦੌਰਾ ਕੀਤਾ ਹੈਗਾ ਤੇ ਉੱਥੇ ਮੈਂ ਲੋਕਾਂ ਨੂੰ ਮਿਲ ਕੇ ਆਈ ਹਾਂ ਤੇ ਮੇਰੇ ਅ, ਪ- ਸਾਰੇ ਕੇ ਸਾਰੇ ਡੀਐਸਪੀਸ ਤੇ ਮੇਰੇ ਸਾਰੇ ਐਸਐਚਓ ਐਸਐਚਓਸ ਬਾਹਰ ਸੀਗੇ। ਅਸੀਂ ਸਾਰੇ ਅੱਜ ਪਬਲਿਕ ਦੇ ਨਾਲ ਮੀਟਿੰਗ ਕਰ ਰਹੇ ਸੀਗੇ ਤੇ ਕੁਝ ਜੋ ਇੰਪੋਰਟੈਂਟ ਪੁਆਇੰਟਸ ਅੱਜ ਦੀ ਮੀਟਿੰਗ ਤੋਂ ਨਿਕਲ ਕੇ ਮੀਟਿੰਗਸ ਤੋਂ ਨਿਕਲ ਕੇ ਆਏ ਹੈ, ਉਹ ਆਹੀ ਹੈ ਕਿ ਇੱਕ ਤਾਂ ਜੋ ਪੰਜਾਬ ਪੁਲਿਸ ਨੇ ਇੱਕ ਅ, ਯੁੱਧ ਨਸ਼ੇ ਵਿਰੁੱਧ ਜੋ ਛੇੜਾ ਹੈ ਔਰ ਉਹ- ਉਹਦੇ ਅੰਡਰ ਜੋ ਡਿਫਰੈਂਟ ਡਿਫਰੈਂਟ ਆਪਰੇਸ਼ਨਸ ਕੀਤੇ ਹੈ ਪਿਛਲੇ ਬੀਤੇ ਕੁਝ ਦਿਨਾਂ ਦੇ ਵਿੱਚ, ਅ, ਲੋਕਾਂ ਦੇ ਅ, ਅੰਦਰ ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹੋਪ ਹੈ। ਲੋਕੀ ਬਹੁਤ ਜ਼ਿਆਦਾ ਅ, ਸੰਤੁਸ਼ਟ ਵੀ ਹੈ ਤੇ ਕਹੀਂ ਨਾ ਕਹੀਂ ਹੋਪਫੁਲ ਵੀ ਹੈ ਕਿ ਹੁਣ ਅ, ਪੰਜਾਬ ਪੁਲਿਸ ਨੇ ਅ, ਦਸ਼- ਨਸ਼ੇ ਨੂੰ ਖਤਮ ਕਰਕੇ ਹੀ ਅ, ਅ, ਮੰਨਣਾ ਹੈਗਾ। ਤੇ ਹੁਣ ਪ- ਪੁਲੀ ਅ, ਪੰ- ਅ, ਜੋ ਲੋਕੀ ਹੈ ਉਹ ਵੀ ਵੱਧ ਚੜ੍ਹ ਕੇ ਸਾਡੇ ਸਪੋਰਟ ਦੇ ਲਈ ਅੱਗੇ ਆ ਰਹੇ ਹੈ। ਮੈਨੂੰ ਰੋਜ਼ ਦਿਨ ਮੇ ਕਈ ਕਈ ਲੋਕੀ ਮੈਸੇਜੇਸ ਕਰ ਰਹੇ ਕਿ ਮੈਡਮ, ਤੁਸੀਂ ਸਾਡਾ ਆਹ ਵਾਲਾ ਏਰੀਆ ਵੀ ਦੇਖੋ, ਇੱਥੇ ਆਹ ਬੰਦਾ ਕਰਦਾ ਹੈਗਾ। ਅਸੀਂ ਸਾਰੇ ਕੇ ਸਾਰੇ ਡਰੱਗ ਪੈਡਲਰਸ ਦੀ ਲਿਸਟ ਬਣਾ ਲਈ ਹੈਗੀ ਅ, ਤੇ ਹੁਣ ਅਸੀਂ ਰੋਜ਼ ਕਾ ਰੋਜ਼ ਕੰਟੀਨਿਊਡ ਸਾਡਾ ਮਤਲਬ ਇਹ ਐਫਰਟ ਰਹੇਗਾ। ਆ ਜਿਹੜੀ ਅਸੀਂ ਮੁਹਿੰਮ ਛੇੜੀ ਹੈ, ਇਹ ਅਸੀਂ ਜਿਸ ਮੋਮੈਂਟਮ ਦੇ ਨਾਲ ਅਸੀਂ ਸ਼ੁਰੂ ਕੀਤੀ, ਉਹ ਹੀ ਮੋਮੈਂਟਮ ਅਸੀਂ ਮੇਨਟੇਨ ਕਰਾਂਗੇ ਤੇ ਉਹਦੇ ਨਾਲ ਨਾਲ ਜਿਹੜੇ ਕਿ ਲੋਕਾਂ ਨੇ ਸਾਨੂੰ ਸੁਜੈਸ਼ਨ ਦਿੱਤੇ ਹੈ ਡੀ ਐਡਿਕਸ਼ਨ ਬਾਰੇ, ਉਹ ਵੀ ਅਸੀਂ ਨੋਟ ਡਾਊਨ ਕੀਤੇ ਹੈ। ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਡੇ ਇੱਥੇ ਸਪੋਰਟਸ ਇਨਫਰਾਸਟ੍ਰਕਚਰ ਬਣਾਉਣ ਦੀ ਲੋੜ ਹੈ। ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਨੂੰ ਸਪੋਰਟਸ ਦੇ ਕੋਚਿਸ ਦੀ ਲੋੜ ਹੈਗੀ। ਕੁਝ ਨੇ ਦੱਸਿਆ ਕਿ ਸਾਡੇ ਇੱਥੇ ਕੁਝ ਅਸੀਂ ਸਕਿਲਿੰਗ ਦੀ ਲੋੜ ਹੈਗੀ, ਕੁਝ ਕਾਰੋਬਾਰ ਅਗਰ ਕੁਝ ਸ਼ੁਰੂ ਕਰਨਾ ਚਾਹਦਾ ਹੈ ਚਾਹੁੰਦਾ ਹੈ ਕੋਈ ਪਰਸਨ, ਕੋਈ ਗ੍ਰਹਿ ਉਦਯੋਗ ਲਾਣਾ ਚਾਹੁੰਦਾ, ਤਾਂ ਉੱਥੇ ਸਰਕਾਰ ਕਿਵੇਂ ਸਾਡੀ ਮਦਦ ਕਰ ਸਕਦੀ ਹੈ। ਤਾਂ ਅਸੀਂ ਸਾਰੇ ਕੇ ਸਾਰੇ ਸੁਜੈਸ਼ਨ ਨੂੰ ਨੋਟ ਕੀਤਾ ਹੈਗਾ। ਅਸੀਂ ਪ੍ਰੋਪਰ ਚੈਨਲਸ ਕੇ ਥਰੂ ਸਰਕਾਰ ਤੱਕ ਉਹ ਪਹੁੰਚਾਏਂਗੇ। ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈਗਾ ਤੇ ਕਿਵੇਂ ਉਹ ਜੋ ਡੀ ਐਡਿਕਸ਼ਨ ਵਾਲੀ ਸਾਡੀ ਸਰਕਾਰ ਦੀ ਇੱਕ ਮੁਹਿੰਮ ਹੈਗੀ, ਉਹਦੇ ਵਿੱਚ ਕਿਵੇਂ ਉਹ ਆਪਣਾ ਯੋਗਦਾਨ ਦੇ ਸਕਦੇ, ਕਿਵੇਂ ਜੋ ਨਸ਼ੇ ਦੇ ਐਡਿਕਟਸ ਹੈ, ਜੇ ਜੋ ਨਸ਼ੇ ਦੇ ਆਦੀ ਹੋ ਚੁੱਕੇ, ਉਹਨਾਂ ਨੂੰ ਅਸੀਂ ਕਿਵੇਂ ਉਸ ਦਲਦਲ ਤੋਂ ਬਾਹਰ ਕੱਢਣਾ ਹੈਗਾ ਔਰ ਕਿਵੇਂ ਅਸੀਂ ਉਹਨਾਂ ਨੂੰ ਸੁਸਾਇਟੀ ਦਾ ਵਾਪਸ ਇੱਕ ਹੈਲਦੀ ਪਾਰਟ ਬਣਾਉਣਾ ਹੈ, ਉਹਦੇ ਨਾਲ ਉਸ ਚੀਜ਼ ਦੇ ਉੱਪਰ ਵੀ ਸਾਡੇ ਡਿਸਕਸ਼ਨਸ ਹੋਏ। ਤੇ ਅੱਜ ਦੀ ਮੀਟਿੰਗ ਸਾਡੀ ਬਹੁਤ ਜ਼ਿਆਦਾ ਫਰੂਟਫੁਲ ਰਹੀ ਹੈ ਤੇ ਅੱਗੇ ਵੀ I think ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸਕਸੈਸਫੁਲ ਸਟੋਰੀਜ਼ ਦੱਸਾਂਗੇ ਜਿੱਥੇ ਲੋਕੀ ਨਸ਼ਾ ਛੱਡ ਕੇ ਬਾਹਰ ਨਿਕਲੇ ਹੋਣ। ਤੇ ਉਹਦੇ ਨਾਲ ਨਾਲ ਫਾਈਨਲੀ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਪੰਜਾਬ ਪੁਲਿਸ ਫੁੱਲੀ ਡੈਡੀਕੇਟਿਡ ਹੈ ਔਰ ਤੁਸੀਂ ਵੀ ਸਾਨੂੰ ਦੱਸੋ। ਪੰਜਾਬ ਪੁਲਿਸ ਨੇ ਬੀਤੇ ਕੁਝ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੇ ਵੱਡੇ ਐਕਸ਼ਨਸ ਲਿੱਤੇ ਹੈ ਡਰੱਗ ਪੈਡਲਰਸ ਦੇ ਅਗੇਂਸਟ ਤੇ ਉਹ ਵਾਲੇ ਸਾਡੇ ਐਕਸ਼ਨਸ ਹੋਰ ਵੀ ਅੱਗੇ ਵਧਣਗੇ ਤੇ ਅਸੀਂ ਹੋਰ ਡੈਡੀਕੇਸ਼ਨ ਦੇ ਨਾਲ ਪੰਜਾਬ ਨੂੰ ਡਰੱਗ ਫ੍ਰੀ ਸਟੇਟ ਬਣਾਉਣ 'ਚ ਕਾਮਯਾਬ ਹੋਵਾਂਗੇ।
ਮੈਮ, ਜਿਹੜੇ ਡਰੱਗਸ ਵੇਚਦੇ ਨੇ, ਸਮਗਲਿੰਗ ਕਰਦੇ ਨੇ ਜਾਂ ਕਰ ਨਸ਼ਾ ਕਰਦੇ ਨੇ ਮੋਟੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸੇਲ ਕਰਦੇ ਨੇ?
ਉਹਨਾਂ ਨੂੰ ਜੀ ਆਹੀ ਮੈਸੇਜ ਹੈਗਾ ਕਿ ਪੁਲਿਸ ਨੇ ਛੱਡਣਾ ਨਹੀਂ ਉਹਨਾਂ ਨੂੰ ਤੇ ਪੁਲਿਸ ਨੇ, ਇਨਫੈਕਟ ਪੂਰੀ ਸਰਕਾਰ ਨੇ ਪੂਰਾ ਦਾ ਪੂਰਾ ਇੱਕ ਪਲਾਨ ਬਣਾ ਲਿਆ ਹੈਗਾ। ਪਹਿਲਾਂ ਪੁਲਿਸ ਸਿਰਫ ਇੱਕ ਐਨਫੋਰਸਮੈਂਟ ਏਜੰਸੀ ਹੋਣ ਕਾਰਨ ਪੁਲਿਸ ਇੱਕ ਖਾਲੀ ਐਨਫੋਰਸਮੈਂਟ ਵਾਲੇ ਪੱਖੋਂ ਜ਼ਿਆਦਾ ਕੰਮ ਕਰ ਪਾਉਂਦੀ ਸੀਗੀ। ਹੁਣ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਤੇ ਸਾਰੇ ਕੇ ਸਾਰੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਇਕੱਠਾ ਕਰਕੇ ਇੱਕ ਟੀਮ ਵਾਂਗੂ ਕੰਮ ਕਰਨ ਦੇ ਲਈ ਉਹਨਾਂ ਨੂੰ ਨਿਰਦੇਸ਼ ਦਿੱਤੇ, ਉਹਨਾਂ ਨੇ ਨਿਰਦੇਸ਼ ਦਿੱਤੇ ਤੇ ਉਹਦੇ ਅੰਡਰ ਹੀ ਸਾਡਾ ਸਿਵਲ ਡਿਪਾਰਟਮੈਂਟ ਦੇ ਨਾਲ ਇੱਕ ਸਾਂਝੀ ਮੁਹਿੰਮ ਹੈਗੀ। ਉਹਦੇ ਅੰਡਰ ਜੋ ਵੀ ਲੀਗਲ ਕਾਰਵਾਈਆਂ ਹੈ, ਅਸੀਂ ਸਾਂਝੇ ਤੌਰ 'ਤੇ ਲੈ ਕੇ ਆਪ ਜੋ ਡਰੱਗਸ ਦੀ ਕਮਰ ਨੂੰ ਅਸੀਂ ਤੋੜਨਾ ਇਸ ਬਾਰੇ ਤੇ ਬਿਲਕੁਲ ਇਹਨੂੰ ਉੱਠਣ ਨਹੀਂ ਦੇਣਾ। ਤਾਂ ਉਹੀ ਸਾਡਾ ਉਹਨਾਂ ਦੇ ਲਈ ਮੈਸੇਜ ਹੈਗਾ ਕਿ ਅਗਰ ਤੁਸੀਂ ਡਰੱਗ ਦਾ ਕੰਮ ਕਰਦੇ ਹੋ, ਤਸਕਰੀ ਕਰਦੇ ਹੋ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਖਰਾਬ ਕਰਦੇ ਹੋ, ਯੂਥ ਨੂੰ ਖਰਾਬ ਕਰਦੇ ਹੋ, ਤੇ ਜਾਂ ਤਾਂ ਤੁਸੀਂ ਪੰਜਾਬ ਨੂੰ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ, ਕਿਉਂਕਿ ਅਸੀਂ ਤਾਂ ਤੁਹਾਨੂੰ ਨਹੀਂ ਛੱਡਣਾ ਅਗਰ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਨੂੰ ਵੇਚੋਗੇ।
ਮੈਡਮ, ਜਿਵੇਂ ਲੋਕ ਡਰਦੇ ਆ ਵੀ ਕੋਈ ਜਿਵੇਂ ਅਸੀਂ ਦੱਸਤਾ ਤਾਂ ਪੁਲਿਸ ਅੱਗੇ ਨਾ ਉਹਨਾਂ ਨੂੰ, ਤਸਕਰਾਂ ਨੂੰ ਨਾ ਦੱਸ ਦੇਵੇ ਨਾ, ਉੱਦਾਂ ਦਾ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਹਾਂ ਜੀ, ਜਿਵੇਂ ਮੈਂ ਤੁਹਾਨੂੰ ਥੋੜ੍ਹੀ ਦੇਰ ਪਹਿਲਾਂ ਦੱਸਿਆ ਕਿ ਮੈਨੂੰ ਪ- ਬੀਤੇ ਕੁਝ ਦਿਨਾਂ ਦੇ ਵਿੱਚ ਬਹੁਤ ਸਾਰੇ ਮੈਸੇਜੇਸ ਉੱਦਾਂ ਹੀ ਆ ਚੁੱਕੇ, ਤੋ ਅਸੀਂ ਉਹਨਾਂ ਦੇ ਨਾਂ ਵਗੈਰਾ ਕਿੱਥੇ ਨਹੀਂ ਦੱਸਦੇ। ਅਸੀਂ ਆਪਣਾ ਉਹਨਾਂ ਦੇ ਜੋ ਵੀ ਸਾਡੇ ਕੋਲ ਇਨਪੁਟਸ ਆਏ, ਉਹਨਾਂ ਨੂੰ ਵੀ ਯੂਜ਼ ਕਰਦੇ ਹੋਏ ਅਸੀਂ ਲਿਸਟਿੰਗ ਕਰ ਰਹੇ ਹਾਂ। ਅ, ਸਾਡੀ ਪੁਰਾਣੀ ਵੀ ਲਿਸਟ ਬਣੀ ਹੈ, ਰੋਜ਼ ਅਸੀਂ ਫਰੈਸ਼ ਲਿਸਟ ਵੀ ਬਣਾ ਰਹੇ ਹਾਂ। ਤੋ ਜਿਹੜੇ ਵੀ ਬੰਦੇ ਨੇ ਦੱਸਣਾ ਹੈ ਸਾਨੂੰ, ਉਹ ਦੱਸ ਦੇ। ਦੂਜਾ ਹੈਗਾ ਕਿ ਅਨੋਨਿਮਸ ਤਰੀਕੇ ਨਾਲ ਵੀ ਸਾਡੇ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ। ਤੀਜੀ ਚੀਜ਼ ਹੈਗੀ, ਪੰਜਾਬ ਪੁਲਿਸ ਵੱਲੋਂ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਟਿਪਲਾਈਨ ਹੈਗੀ, ਉਹਦਾ ਨੰਬਰ ਵੀ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਹੈਗਾ। ਇੱਕ ਸੌ ਬਾਰਾਂ ਦੀ ਸਾਡੀ ਜੋ ਹੈਲਪਲਾਈਨ ਹੈ, ਉੱਥੇ ਸਾਡੇ ਨਾਲ ਸ਼ੇਅਰ ਕਰ ਦੇਣ ਤੇ ਸਾਨੂੰ ਡਾਇਰੈਕਟਲੀ ਵੀ ਅਪਰੋਚ ਕਰ ਸਕਦੇ ਹੈ। ਤੇ ਅਸੀਂ ਅ, ਉਹਨਾਂ ਦਾ ਕੋਈ ਅ, ਅ, ਉਹਨਾਂ ਦੀ ਆਇਡੈਂਟੀਟੀ ਨੂੰ ਰਿਵੀਲ ਨਹੀਂ ਕਰਦੇ। ਅਸੀਂ ਸਿਰਫ ਇਨਫੋਰਮੇਸ਼ਨ ਚਾਹੁੰਦੇ ਹਾਂ। ਅਸੀਂ ਆਇਡੈਂਟੀਟੀ ਆਫ ਇਨਫੋਰਮੈਂਟ ਕਦੇ ਨਹੀਂ ਦੱਸਦੇ। ਤੇ ਲੋਕੀ ਵੱਧ ਚੜ੍ਹ ਕੇ ਸਾਨੂੰ ਦੱਸਣ, ਆਪਣੇ ਆਪਣੇ ਏਰੀਆ ਨੂੰ ਸਾਫ਼ ਕਰਨ ਦਾ ਜੋ ਰਿਸਪੌਂਸਿਬਿਲਿਟੀ ਹੈ, ਉਹ ਮੈਂ ਅੱਜ ਸਾਰੇ ਪਿੰਡਾਂ ਦੇ ਲੋਕਾਂ ਨੂੰ ਵੀ ਆਹੀ ਦੱਸ ਕੇ ਆਈ ਕਿ ਰਿਸਪੌਂਸਿਬਿਲਿਟੀ ਉਹਨਾਂ ਦੀ ਵੀ ਹੈ, ਉਹ ਸਾਨੂੰ ਦੱਸਣ। ਖਾਲੀ ਪੁਲਿਸ ਨਹੀਂ ਕਰ ਪਾਏਗੀ ਕਿਉਂਕਿ ਪੁਲਿਸ ਦਾ ਨੰਬਰ ਘੱਟ ਹੈ, ਲੋਕਾਂ ਦਾ ਜ਼ਿਆਦਾ ਹੈ, ਤਾਂ ਲੋਕੀ ਸਾਡੇ ਅੱਖ ਤੇ ਕੰਨ ਬਣ ਸਕਦੇ ਤੇ ਲੋਕੀ ਹੀ ਸਾਨੂੰ ਦੱਸਣਗੇ ਤਾਂ ਹੀ ਇੱਕ ਐਜ਼ ਜੋ ਲੋਕੀ ਹੈ ਉਹ ਸਾਡੇ ਫੋਰਸ ਮਲਟੀਪਲਾਇਰ ਵਾਂਗੂ ਕੰਮ ਕਰਨਗੇ। ਔਰ ਪੁਲਿਸ ਦੇ ਜਿੱਥੇ ਪੰਜ ਸੌ ਨੰਬਰ ਹੈ, ਉੱਥੇ ਉਹ ਉਹੀ ਪੁਲਿਸ ਲੱਖਾਂ ਵਾਂਗੂ ਕੰਮ ਕਰ ਸਕਦੀ ਹੈ ਅਗਰ ਲੋਕੀ ਸਾਡੀ ਮਦਦ ਕਰਨਗੇ।
ਮੈਡਮ, ਕੋਈ ਐਸਾ ਨੰਬਰ ਜਿਹੜਾ ਮਤਲਬ
ਕੋਲ ਹੀ ਹੈਗਾ ਜਿਹੜਾ ਬੰਦਾ ਲੈਣਾ ਚਾਹੁੰਦਾ ਹੈ। ਤੇ ਬਾਕੀ ਜੋ ਸਾਡੇ ਟਿਪ ਲਾਈਨਸ ਹੈ, ਉਹ ਸਾ- ਅ, ਅਸੀਂ ਵੀ ਤੁਹਾਡੇ ਨਾਲ ਹੁਣ ਸ਼ੇਅਰ ਕਰ ਦੇਂਗੇ ਤੇ ਤੁਸੀਂ ਆਪਣੇ ਮੀਡੀਅਮ ਤੇ ਰਾਹੀਂ ਉਹਨੂੰ ਹੋਰ ਜ਼ਿਆਦਾ ਅੱਗੇ ਵਧਾ ਦਿਓ। ਤੇ ਸਭ ਤੋਂ ਜ਼ਿਆਦਾ ਸੌਖਾ ਨੰਬਰ ਜੋ ਉਹ ਇੱਕ ਸੌ ਬਾਰਾਂ ਦਾ ਹੈਗਾ, ਉਹ ਤਾਂ ਯਾਦ ਕਰਨ ਦੀ ਵੀ ਲੋੜ ਨਹੀਂ ਹੈਗੀ। ਕੋਈ ਵੀ ਪਰਸਨ ਉਹਦੇ ਉੱਪਰ ਕਾਲ ਕਰਕੇ ਸਾਨੂੰ ਕੁਝ ਵੀ ਦੱਸ ਸਕਦਾ।